ਟਰਾਂਸਪੋਰਟ ਸੈਕਟਰੀ ਮੁਰਦਾਬਾਦ, ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ।
ਤਨਖਾਹਾਂ ਵਿੱਚ ਦੇਰੀ ਤੋਂ ਨਾਰਾਜ਼ Punjab ਰੋਡਵੇਜ਼ ਦੇ ਮੁਲਾਜ਼ਮਾਂ ਨੇ ਅੱਜ ਤੋਂ ਸਰਕਾਰੀ ਬੱਸਾਂ ਦਾ ਮੁਕੰਮਲ ਤੌਰ ਤੇ ਚੱਕਾ ਜਾਮ ਕਰ ਦਿੱਤਾ ਹੈ। Punjab ਰੋਡਵੇਜ਼ ਪਨਬੱਸ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅਠਾਰਾਂ ਦੇ ਅਠਾਰਾਂ ਡਿਪੂ ਬੰਦ ਕਰ ਦਿੱਤੇ ਗਏ ਨੇ ਤੇ ਸਰਕਾਰ ਖਿਲਾਫ ਰੋਡਵੇਜ਼ ਦੀਆਂ ਬੱਸਾਂ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਮੁਕਤਸਰ ਸਾਹਿਬ ਦੀਆਂ ਨੇ, ਜਿੱਥੇ ਹੜਤਾਲ ਤੇ ਗਏ ਮੁਲਾਜ਼ਮਾਂ ਨੇ ਸਰਕਾਰ ਦੇ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਹੈ।
ਸਭ ਕੰਮ ਛੱਡਿਆ ਵਰਕਰਾਂ ਨੇ ਪੂਰੇ Punjab 'ਚ, ਕਿਉਂਕਿ ਪਿਛਲੀ ਇੱਕ ਵੀਹ ਤਰੀਕ ਨੂੰ ਮਹੀਨਾ ਹੋਇਆ ਸੀਗਾ ਤੇ ਅੱਜ ਉੱਨੀ ਹੋ ਗਈ, ਕੱਲ੍ਹ ਨੂੰ ਸੱਠ ਦਿਨ ਹੋਏ, ਦੋ ਮਹੀਨੇ ਪੂਰੇ ਹੋ ਜਾਣਗੇ, ਅਜੇ ਤੱਕ ਤਨਖਾਹ ਨਹੀਂ ਪਈ। ਤੇ ਜਦੋਂ ਉਹਦਾ ਕਾਰਨ ਪੁੱਛਿਆ ਗਿਆ ਤਾਂ ਉਹ ਕਹਿੰਦੇ ਦੋ ਮਹੀਨਿਆਂ ਦੀ ਈਪੀਐਫ ਨਹੀਂ ਪਿਆ, ਜੋ ਕਦੀ ਤਕਰੀਬਨ ਇੱਕ ਮਹੀਨੇ ਦਾ ਸੱਤ ਕਰੋੜ ਰੁਪਇਆ ਬਣਦਾ ਈਪੀਐਫ, ਤੇ ਦੋ ਮਹੀਨੇ ਨੇ ਚੌਦਾਂ ਕਰੋੜ ਰੁਪਇਆ ਹੋ ਗਿਆ। ਛੇ ਮਹੀਨੇ ਦਾ ਈਐਸਆਈ ਨਹੀਂ ਪਾਇਆ ਸੀਗਾ, ਜਿਹੜਾ ਕੱਲ੍ਹ ਪੈਂਤੀ ਲੱਖ ਰੁਪਇਆ ਪਾਇਆ ਗਿਆ, ਪਹਿਲਾਂ ਉਹ ਨਹੀਂ ਪਾਇਆ ਗਿਆ ਸੀਗਾ। ਤੇ ਅਸੀਂ ਬਾਰ-ਬਾਰ ਸਰਕਾਰ ਤੋਂ ਇਹ ਗੱਲ ਕਰਦੇ ਹਾਂ ਵੀ ਜੇ ਸਰਕਾਰ ਸਾਨੂੰ ਪੱਕੇ ਨਹੀਂ ਕਰ ਸਕਦੀ, ਸਾਨੂੰ ਠੇਕੇਦਾਰ ਦੇ ਹਵਾਲੇ ਕਿਉਂ ਕੀਤਾ ਗਿਆ? ਕਿਉਂਕਿ ਇਹ ਡਿਪਾਰਟਮੈਂਟ ਲਗਾਤਾਰ ਚੱਲਣ ਵਾਲਾ ਹੈ, ਨਾ ਕਿ ਕੋਈ ਛੇ ਮਹੀਨੇ ਸਾਲ ਚੱਲਣ ਵਾਲਾ। ਤੇ ਇਸ ਕਰਕੇ ਹੀ ਵਾਰੀ-ਵਾਰੀ ਇਹ ਨੁਕਸਾਨ ਉਠਾਉਣਾ ਪੈ ਰਿਹਾ ਸਰਕਾਰ ਤੇ ਲੋਕ ਵੀ ਖਰਾਬ ਹੁੰਦੇ, ਸਰਕਾਰ ਨੂੰ ਵਾਰੀ-ਵਾਰੀ ਨੁਕਸਾਨ ਹੋ ਰਿਹਾ, ਪਰ ਸਰਕਾਰ ਠੇਕੇਦਾਰ ਨੂੰ ਕੱਢਦੀ ਨਹੀਂ, ਜਦੋਂ ਕਿ ਤਿੰਨ ਚਾਰ ਵਾਰੀ ਇਹਨਾਂ ਨੂੰ ਨੋਟਿਸ ਭੇਜ ਚੁੱਕੀ ਸਰਕਾਰ ਠੇਕੇਦਾਰ ਨੂੰ ਵੀ ਤੁਸੀਂ ਬਲੈਕ ਲਿਸਟ ਕਰਦਾ ਜਾਊਗਾ, ਤੁਹਾਨੂੰ ਇਹ ਹੋ ਜਾਊਗਾ, ਤੁਸੀਂ ਉਹ ਕਰੋ, ਪਰ ਉਹਨੂੰ ਕੱਢਦੇ ਨਹੀਂ। ਜੇ ਉਹਨੂੰ ਕੱਢ ਕੇ ਤਨਖਾਹ ਸਿੱਧੀ ਦੇਣ ਲੱਗ ਜਾਣ ਡਿਪਾਰਟਮੈਂਟ, ਤੇ ਦਿੱਕਤ ਕੀ? ਕੰਮ ਡਿਪਾਰਟਮੈਂਟ ਲੈ ਰਿਹਾ, ਡਿਊਟੀਆਂ ਡਿਪਾਰਟਮੈਂਟ ਲੈ ਰਿਹਾ, ਗੱਡੀਆਂ ਡਿਪਾਰਟਮੈਂਟ ਦੀ ਚੱਲ ਰਹੀਆਂ, ਤੇ ਸਾਰੇ ਮਸਲੇ ਹੱਲ ਹੁੰਦੇ ਅੱਜ ਦੀ ਡੇਟ 'ਚ। ਸਰਕਾਰ ਦੀ ਵੀ ਇੱਜ਼ਤ ਬਚਦੀ ਹੈ, ਡਿਪਾਰਟਮੈਂਟ ਵੀ ਵਧੀਆ ਚੱਲਦਾ ਹੈ, ਸਰਕਾਰ ਨੂੰ ਕਮਾਈ ਵੀ ਹੁੰਦੀ ਹੈ, ਤੇ ਲੋ- ਜਿਹੜੀ ਜਿਹੜੀ ਹੜਤਾਲਾਂ ਉਹ ਵੀ ਖਤਮ ਹੁੰਦੀਆਂ।
ਅੱਜ ਦਾ ਜਿਹੜਾ ਬੰਦ ਦਾ ਕਾਰਨ ਆ ਜੀ, ਇਹ ਤਨਖਾਹਾਂ ਨੂੰ ਲੈ ਕੇ ਆ ਜੀ। ਜਿਹੜੀ ਸਾਡੇ ਆਊਟਸੋਰਸ ਸਟਾਫ ਆ ਤੇ ਕੰਟਰੈਕਟ ਦਾ ਸਟਾਫ ਆ, ਉਹਨਾਂ ਦੀ ਤਨਖਾਹਾਂ ਦੇ ਵਿੱਚ ਹਰ ਵਾਰ ਦੇਰੀ ਹੁੰਦੀ ਆ। ਆ ਹੁਣ ਸਾਡੇ ਜਿਹੜੇ ਆਊਟਸੋਰਸ ਸਟਾਫ ਆ, ਉਹਨਾਂ ਦਾ ਵੀਹ ਤੋਂ ਮਹੀਨਾ ਸ਼ੁਰੂ ਹੁੰਦਾ, ਯਾਨੀ ਕਿ ਵੀਹ ਤਰੀਕ ਤੋਂ ਇੱਕੀ ਤੱਕ ਤਨਖਾਹ ਬਣਦੀ ਆ। ਆਹ ਦੂਸਰੀ ਵੀਹ ਆ ਗਈ, ਪਰ ਹਜੇ ਤੱਕ ਤਨਖਾਹ ਨਹੀਂ ਪਾਈ ਗਈ। ਇਹ ਲਗਾਤਾਰ ਅੱਜ ਦਾ ਨਹੀਂ, ਇਹ ਪਹਿਲਾਂ ਵੀ ਬਹੁਤ ਵਾਰ ਅਸੀਂ ਲਿਖਤੀ ਵੀ ਦੇ ਚੁੱਕੇ ਹਾਂ ਔਰ ਬੜੇ ਵਾਰੀ ਅਧਿਕਾਰੀਆਂ ਦੇ ਵੀ ਸਾਹਮਣੇ ਲਿਆ ਚੁੱਕੇ ਹਾਂ ਵੀ ਆਏ ਵਾਰੀ ਤਨਖਾਹ ਇੱਕ ਇੱਕ ਮਹੀਨਾ ਮਹੀਨਾ ਲੇਟ। ਪਹਿਲੀ ਗੱਲ ਤਾਂ ਤਨਖਾਹਾਂ ਬਹੁਤ ਘੱਟ ਆ ਸਾਡੇ ਵਰਕਰਾਂ ਦੀਆਂ, ਦਿਨ ਰਾਤ ਮਿਹਨਤਾਂ ਕਰਦੇ ਆ, ਅਠਾਰਾਂ ਅਠਾਰਾਂ ਘੰਟੇ ਡਿਊਟੀ ਕਰਦੇ ਆ, ਅਤੇ ਉਹ ਵੀ ਘੱਟ ਤਨਖਾਹਾਂ ਦੇ ਵਿੱਚ। ਉਹ ਜਿਹੜੀ ਤਨਖਾਹ ਜਿਹੜੀ ਬਣਦੀ ਆ, ਉਹ ਵੀ ਸਮੇਂ ਸਿਰ ਨਹੀਂ ਮਿਲਦੀ, ਤਾਂ ਉਹ ਬੜੀਆਂ ਕਿਸੇ ਨੇ ਕੋਈ ਕਿਸ਼ਤਾਂ ਲਈਆਂ ਹੁੰਦੀਆਂ ਜਾਂ ਉਹ ਮੋੜਨੀਆਂ ਹੁੰਦੀਆਂ ਅਤੇ ਘਰ ਪਰਿਵਾਰ ਦਾ ਗੁਜ਼ਾਰਾ, ਬੱਚਿਆਂ ਦੀਆਂ ਫੀਸਾਂ ਜਾਂ ਵਗੈਰਾ ਭਰਨੀਆਂ ਹੁੰਦੀਆਂ, ਉਹ ਸਾਡੇ ਬਦਹਾਲ ਕਰਤੇ ਇਹਨਾਂ ਨੇ, ਹਾਲਾਤ ਬਹੁਤ ਮਾੜੇ ਹੋਏ ਆ ਮੁਲਾਜ਼ਮਾਂ ਦੇ। ਇਹਦੇ ਕਾਰਨ ਸਾਨੂੰ ਸਾਡੇ ਕੋਈ ਸ਼ੌਕ ਨਹੀਂ ਹੜਤਾਲ ਕਰਨ ਦਾ ਜਾਂ ਬੰਦ ਕਰਨ ਦਾ, ਇਹ ਮਜਬੂਰੀ ਬਣ ਜਾਂਦੀ ਆ, ਕਿਉਂਕਿ ਸਰਕਾਰ 'ਤੇ ਕੋਈ ਕੰਨਾਂ 'ਤੇ ਜੂੰ ਨਹੀਂ ਸਰਕਦੀ। ਵਾਰ-ਵਾਰ ਹੀ ਇਹ ਇਸੇ ਤਰ੍ਹਾਂ ਹੁੰਦਾ ਵੀ ਆਏ ਮਹੀਨੇ ਜਿਹੜੀ ਤਨਖਾਹ ਉਹ ਵੀਹ ਵੀਹ ਇੱਕ ਇੱਕ ਮਹੀਨਾ ਮਹੀਨਾ ਲੇਟ ਹੋ ਜਾਂਦੀ ਹੈ, ਵੀਹ ਵੀਹ ਪੱਚੀ ਪੱਚੀ ਦਿਨ ਲੇਟ ਆਉਂਦੀ ਹੈ। ਇਸੇ ਕਰਕੇ ਅੱਜ ਜਿਹੜਾ ਉਹ ਬੰਦ ਕੀਤਾ ਗਿਆ। ਮੰਗਾਂ ਨੂੰ ਲੈ ਕੇ ਤਾਂ ਸਰ ਅਸੀਂ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਲੈ ਕੇ ਆਏ ਸੀ। ਲਗਾਤਾਰ ਸੋਲਾਂ ਸੋਲਾਂ ਸਾਲ ਤੋਂ ਅਸੀਂ ਮਹਿਕਮੇ ਦੇ ਵਿੱਚ ਕੰਮ ਕਰ ਰਹੇ ਹਾਂ। ਸੋ ਕਈ ਸਾਡੇ ਸਾਥੀ ਰਿਟਾਇਰ ਹੋ ਕੇ ਵੀ ਘਰੇ ਜਾ ਵੜਿਆ। ਕਈ ਦੋ ਤਰ੍ਹਾਂ ਦੀਆਂ ਕੈਟਾਗਰੀਆਂ ਕੰਮ ਕਰ ਰਹੀਆਂ, ਇੱਕ ਆਊਟਸੋਰਸ ਦੇ ਤਹਿਤ ਜਿਹੜੇ ਮੁਲਾਜ਼ਮ ਸਾਡੇ ਕੰਮ ਕਰ ਰਹੇ ਆ ਰੋਡਵੇਜ ਦੇ ਵਿੱਚ, ਪਨਬੱਸ ਦੇ ਵਿੱਚ, ਇੱਕ ਕੰਟਰੈਕਟ ਤੇ ਆ। ਸੋ ਸਰਕਾਰ ਨੇ ਵਾਰ-ਵਾਰ ਉਹਨਾਂ ਨੂੰ ਲਾਰੇ ਲਾਏ ਆ ਵੀ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ। ਇਹ ਸਰਕਾਰ ਨੇ ਵੀ ਸਾਥੋਂ ਸਮਾਂ ਮੰਗਿਆ ਸੀ ਵੀ ਅਸੀਂ ਤੁਹਾਡਾ ਆਉਂਦਿਆਂ ਸਾਰ ਜਿਹੜਾ ਤੁਹਾਡਾ ਕੰਮ ਆ ਜਿਹੜਾ ਅਸੀਂ ਪਹਿਲ ਦੇ ਆਧਾਰ 'ਤੇ ਤੁਹਾਨੂੰ ਰੈਗੂਲਰ ਕਰਾਂਗੇ, ਪਰ ਉਹ ਸਮਾਂ ਦੇਣ ਦੇ ਬਾਵਜੂਦ ਅੱਜ ਬਹੁਤ ਘੱਟੋ ਘੱਟ ਵੀ ਦੋ ਤਿੰਨ ਸਾਲ ਇਹ ਸਰਕਾਰ ਨੇ ਵੀ ਲੰਘਾ ਲਏ, ਪਰ ਗੋਂਗਲੂਆਂ ਤੋਂ ਮਿੱਟੀ ਝਾੜੀ ਆ। ਨਿਰੇ ਖੋਖਲੇ ਦਾਅਵੇ ਸਾਬਤ ਹੋਏ ਆ। ਇਹਨਾਂ ਨੇ ਬੱਸਾਂ ਜਿਹੜੀਆਂ ਰੋਡਵੇਜ ਦੇ ਵਿੱਚ ਮਰਜ ਕੀਤੀਆਂ ਸੀ ਔਰ ਨਾਲ ਜਿਹੜੇ ਪਿਛਲੇ ਡਾਇਰੈਕਟਰ ਸਾਹਿਬ ਸੀ, ਉਹਨਾਂ ਨੇ ਇਹ ਕਿਹਾ ਸੀ ਵੀ ਤੁਹਾਨੂੰ ਜਿਹੜਾ ਇਹਦੇ 'ਚ ਮਰਜ ਕਰਕੇ ਜਿਹੜੇ ਕੰਟਰੈਕਟ ਵਾਲਾ ਸਟਾਫ ਆ, ਉਹਨਾਂ ਦੀ ਤਨਖਾਹ ਜਿਹੜੀ ਰੋਡਵੇਜ ਖਜ਼ਾਨੇ ਵਿੱਚੋਂ ਦਿੱਤੀ ਜਾਊਗੀ। ਪਰ ਉਹ ਵੀ ਹਜੇ ਤੱਕ ਜਿਹੜਾ ਹੋਇਆ ਵਿਆ ਬਕਾਇਦਾ ਬਜਟ ਦੇ ਵਿੱਚ ਰਿਲੀਜ਼ ਵੀ ਹੋ ਗਿਆ ਬਜਟ, ਪਰ ਉਹ ਤਨਖਾਹ ਇਹਨਾਂ ਨੇ ਪਾਉਣੀ ਕੀ ਕੋਈ ਵੀ ਕਾਰਵਾਈ ਉੱਤੇ ਨਹੀਂ ਕੀਤੀ। ਉਹ ਜਿਉਂਦਾ ਤਿਉਂਦਾ ਮਸਲੇ ਉਵੇਂ ਖੜ੍ਹੇ ਆ। ਸੋ ਨਾ ਕੋਈ ਅਧਿਕਾਰੀ, ਨਾ ਕੋਈ ਸਰਕਾਰ ਦਾ ਜਾਂ ਮੰਤਰੀ ਇਸ ਵੱਲ ਸੁਹਿਰਦੀ ਹੈ ਨਹੀਂ ਵੀ ਅਸੀਂ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਜਿਹੜੇ ਸਾਡੇ ਵਰਕਰ ਕਰ ਰਹੇ ਆ, ਉਹਨਾਂ ਦੀਆਂ ਕੀ ਮੰਗਾਂ। ਨਾ ਸਾਨੂੰ ਕੋਈ, ਅਸੀਂ ਕੋਈ ਸੰਘਰਸ਼ ਵੀ ਕਰਦੇ ਆ ਤਾਂ ਉਹ ਮੀਟਿੰਗ ਦਿੱਤੀ ਜਾਂਦੀ ਤੇ ਪਰ ਕੋਈ ਉਹਦੇ ਤੇ ਹੱਲ ਨਹੀਂ ਹੁੰਦਾ ਗਾ। ਸਾਨੂੰ ਹੋਰ ਤਾਂ ਹੋਰ ਸਾਨੂੰ ਤਨਖਾਹ ਵੀ ਇਹੋ ਜਿਹੇ ਡਿਪੂ ਬੰਦ ਕਰ ਕਰਕੇ ਸਾਨੂੰ ਆਪਦਾ ਨੁਕਸਾਨ ਕਰਕੇ ਪਵਾਉਣੀ ਪੈਂਦੀ ਹੈ।
ਗੁਰਪ੍ਰੀਤ ਸਿੰਘ ਹੈ ਜੀ, ਮੈਂ Punjab roadways Punbus P R T C contract worker union ਪੱਚੀ ਬਟਾ ਗਿਆਰਾਂ ਦਾ ਸੂ- ਮੁਕਤਸਰ ਡਿਪੂ ਵੱਲੋਂ ਸੂਗਾ ਸੂਬਾ ਆਗੂ ਹਾਂ। ਅੱਜ ਦੀ ਹੜਤਾਲ ਅਸੀਂ ਕੀਤੀ ਨਹੀਂ ਹੈ, ਸਾਡੇ ਮੈਨੇਜਮੈਂਟ ਦੇ ਨਿਕੰਮਪੁਣੇ ਕਰਕੇ ਜਿਹੜੀ ਹੜਤਾਲ ਹੋਈ ਹੈ। ਸਾਡੀ ਅੱਜ ਲਗਭਗ ਦੋ ਮਹੀਨਿਆਂ ਤੋਂ ਤਨਖਾਹ ਜਿਹੜੀ ਹੈ ਪੈਂਡਿੰਗ ਆ, ਉਹ ਚੱਲ ਰਹੀ ਹੈ। ਸਾਡਾ ਜਿਹੜਾ ਠੇਕੇਦਾਰ ਆ ਦਤਾਰ ਸਿਕਿਉਰਿਟੀ ਸਰਵਿਸ, ਉਹ ਨਾ ਤਾਂ ਕੋਈ ਸਮੇਂ ਸਿਰ ਈ ਪੀ ਐਫ ਨਾ ਈ ਐਸ I ਜਮ੍ਹਾਂ ਕਰਵਾਉਂਦਾ ਅਤੇ ਹੋਰ ਸਾਡੀਆਂ ਗਰੁੱਪ ਇੰਸ਼ੋਰੈਂਸ ਦੀਆਂ ਕਾਫੀ ਮੰਗਾਂ, ਨਜਾਇਜ਼ ਸਾਡੀਆਂ ਤਨਖਾਹਾਂ ਦੇ ਵਿੱਚੋਂ ਸਿਕਿਉਰਟੀਆਂ ਕੱਟੀਆਂ। ਉਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਦਰੀਆਂ 'ਤੇ ਬੈਠੇ ਹਾਂ। ਜਿੰਨਾ ਸਮਾਂ ਸਾਡਾ ਹੱਲ ਨਹੀਂ ਹੁੰਦਾ, ਇਹ ਪ੍ਰੋਟੈਸਟ ਹੈ ਜਿਹੜਾ ਇਸੇ ਤਰੀਕੇ ਨਾਲ ਜਾਰੀ ਰਹੇਗਾ।
ਅੱਜ ਜਿਹੜੀ ਹੜਤਾਲ ਹੋਈ ਹੈ, ਕਿੰਨਾ ਕੁ ਨੁਕਸਾਨ ਹੋਊਗਾ ਸਰਕਾਰ ਨੂੰ?
ਬਿਲਕੁਲ ਜੀ, ਸੌ ਪਰਸੈਂਟ ਆ। ਪਨ ਬੱਸ ਦੀਆਂ ਜਿਹੜੀਆਂ Punjab ਦੀ ਸਮੁੱਚੀ ਪਨ ਬੱਸ ਆ, ਬਿਲਕੁਲ ਬੰਦ ਪਈ ਆ। ਰੋਡਾਂ ਦੇ ਉੱਤੇ ਇੱਕ ਵੀ ਪਨ ਬੱਸ ਦੀ ਬੱਸ ਆ ਜਿਹੜੀ ਉਹ ਨਜ਼ਰ ਨਹੀਂ ਆ ਰਹੀ। ਇਹਦਾ ਖਮਿਆਜਾ ਜਿੱਥੇ ਜਿੱਥੇ ਸਾਡੇ ਵਿਭਾਗ ਨੂੰ ਭੁਗਤਣਾ ਪੈ ਰਿਹਾ, ਉੱਥੇ ਅਸੀਂ ਮਾਫੀ ਚਾਹੁੰਦੇ ਹਾਂ। ਸਾਡੇ ਭੈਣ ਭਰਾ, ਸਾਡੀ ਸੰਗਤ, ਸਾਡੇ ਨਾਲ ਰੋਜ਼ਾਨਾ ਸਫ਼ਰ ਕਰਨ ਵਾਲਿਆਂ ਨੂੰ ਵੀ ਜਿਹੜਾ ਆਪਣੀਆਂ ਮੰਜ਼ਿਲਾਂ 'ਤੇ ਸਮੇਂ ਸਿਰ ਬੱਸ ਨਹੀਂ ਮਿਲਣੀ, ਉਹਨਾਂ ਨੂੰ ਵੀ ਭੁਗਤਣਾ ਪੈ ਰਿਹਾ। ਪਰ ਅਸੀਂ ਮਜਬੂਰੀ ਵੱਸ ਇਹ ਹੜਤਾਲ ਵਰਗੇ ਕਦਮ ਆ ਜਿਹੜੇ ਸਾਨੂੰ ਚੁਕਵਾਏ ਜਾ ਰਹੇ ਆ ਮੈਨੇਜਮੈਂਟ ਤੋਂ, ਇਸ ਕਰਕੇ ਸਾਨੂੰ ਮਜਬੂਰਨ ਹੋ ਕੇ ਜਿਹੜਾ ਪ੍ਰੋਟੈਸਟ ਦੇ ਰਾਹ 'ਤੇ ਜਾਣਾ ਪੈਂਦਾ ਹੈ।